ਸਵੇਰੇ ਤਿੱਖੀ ਧੁੱਪ ਸੀ ਅਤੇ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਅਤੇ ਮੌਸਮ 'ਚ ਤਬਦੀਲੀ ਹੋਣ ਦੇ ਕਾਰਨ ਤੇਜ਼ ਬਰਸਾਤ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ। ਹੁਮਸ ਭਰੀ ਗਰਮੀ ਤੋਂ ਆਮ ਲੋਕਾਂ ਨੂੰ, ਆਮ ਜਨਜੀਵਨ ਨੂੰ ਜਿਹੜੀ ਹੈ ਬੇਹੱਦ ਰਾਹਤ ਮਿਲੀ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੀ ਹੈ ਬਰਸਾਤ ਉਹ ਪਹਿਲਾਂ ਹੀ ਹੋ ਚੁੱਕੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਦੁਪਹਿਰ ਤੋਂ ਬਾਅਦ ਜਿਹੜੀ ਹੈ ਇਹ ਬਰਸਾਤ ਸ਼ੁਰੂ ਹੋਈ ਹੈ ਤੇ ਹੁਣ ਕਿੰਨੀ ਦੇਰ ਤੱਕ ਇਹ ਬਰਸਾਤ ਚੱਲੇਗੀ ਤੇ ਕੀ ਕੀ ਰੰਗ ਇਹ ਬਰਸਾਤ ਦਿਖਾਏਗੀ ਅਤੇ ਮੌਸਮ ਵਿਭਾਗ ਦੀ ਜੋ ਚੇਤਾਵਨੀ ਹੈ ਕਿ ਆਉਣ ਵਾਲੇ 2 ਤੋਂ 3 ਦਿਨ ਜਿਹੜੇ ਇਸੇ ਤਰੀਕੇ ਦੇ ਨਾਲ ਬਰਸਾਤ ਦੇ ਰਹਿਣਗੇ। ਅੱਜ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਉਣ ਦੇ ਮਹੀਨੇ ਦੇ ਪਹਿਲੇ ਦਿਨ ਹੀ ਬਰਸਾਤ ਜਿਹੜੀ ਹੈ ਲੁਧਿਆਣਾ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀ ਹੈ। ਤੇਜ਼ ਬਰਸਾਤ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਸਵੇਰੇ ਤਿੱਖੀ ਧੁੱਪ ਸੀ ਅਤੇ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਅਤੇ ਮੌਸਮ 'ਚ ਤਬਦੀਲੀ ਹੋਣ ਦੇ ਕਾਰਨ ਤੇਜ਼ ਬਰਸਾਤ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਕਿ ਲੁਧਿਆਣਾ ਦੇ ਵਿੱਚ ਤੇਜ਼ ਬਰਸਾਤ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਾਉਣ ਦੀ ਝੜੀ ਜਿਹੜੀ ਹੈ ਉਹ ਹੁਣ ਲੁਧਿਆਣਾ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਦਰਅਸਲ ਮੌਸਮ ਵਿਭਾਗ ਨੇ ਪਹਿਲਾਂ ਤੋਂ ਹੀ ਇਹ ਚੇਤਾਵਨੀ ਦੇ ਦਿੱਤੀ ਸੀ ਕਿ ਆਉਣ ਵਾਲੇ 2 ਤੋਂ 3 ਦਿਨ ਜਿਹੜਾ ਬਰਸਾਤ ਜਿਹੜੀ ਹੈ ਉਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ, ਤਾਂ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਗਈ ਹੈ। ਦੁਪਹਿਰ ਦੇ ਸਮੇਂ ਇਹ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਸਵੇਰ ਤੱਕ 12 ਵਜੇ ਤੱਕ ਦੇ ਕਰੀਬ ਤੇਜ਼ ਧੁੱਪ ਸੀਗੀ ਲੁਧਿਆਣਾ ਸ਼ਹਿਰ ਦੇ ਵਿੱਚ, ਪਰ ਇੱਕੋ ਦਮ ਮੌਸਮ ਦੇ ਵਿੱਚ ਤਬਦੀਲੀ ਆ ਗਈ ਹੈ। ਮੌਸਮ ਦੇ ਵਿੱਚ ਠੰਡਕ ਦੇਖਣ ਨੂੰ ਮਿਲੀ ਹੈ। ਹੁਮਸ ਭਰੀ ਗਰਮੀ ਤੋਂ ਆਮ ਲੋਕਾਂ ਨੂੰ, ਆਮ ਜਨਜੀਵਨ ਨੂੰ ਜਿਹੜੀ ਹੈ ਬੇਹੱਦ ਰਾਹਤ ਮਿਲੀ ਆ ਤੇ ਇਸ ਬਰਸਾਤ ਦੇ ਨਾਲ ਆਮ ਜਨਜੀਵਨ ਨੂੰ ਵੀ ਬਹੁਤ ਅਸਰ ਪਵੇਗਾ, ਬਹੁਤ ਰਾਹਤ ਜਿਹੜੀ ਹੈ ਆਮ ਜਨਜੀਵਨ ਦੇ ਵਿੱਚ ਵੀ ਉਹ ਆਏਗੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕੋ ਦਮ ਬਰਸਾਤ ਜਿਹੜੀ ਹੈ ਉਹ ਤੇਜ਼ ਹੋ ਜਾਂਦੀ ਹੈ ਤੇ ਇੱਕੋ ਦਮ ਹੀ ਉਸ ਦੀ ਰਫ਼ਤਾਰ ਜਿਹੜੀ ਹੈ ਉਹ ਹੌਲੀ ਹੋ ਜਾਂਦੀ ਹੈ। ਤਾਂ ਇਹ ਲੁਧਿਆਣਾ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਇਸ ਸਮੇਂ ਇਸ ਬਰਸਾਤ ਦੇ ਵਿੱਚ ਕਾਫੀ ਜ਼ਿਆਦਾ ਖੁਸ਼ ਵੀ ਹੋਣਗੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀ ਸੀ, ਪਰ ਅੱਜ ਦੀ ਬਰਸਾਤ ਤੋਂ ਬਾਅਦ ਜਿਹੜਾ ਉਹ ਲੁਧਿਆਣਾ ਨਿਵਾਸੀਆਂ ਦੇ ਚਿਹਰਿਆਂ ਤੇ ਜਿਹੜੀ ਹੈ ਖੁਸ਼ੀ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਇਸ ਭਰ ਗਰਮੀ ਦੇ ਵਿੱਚ ਲੋਕ ਆਪਣੇ ਘਰੋਂ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ। ਜੇਕਰ ਉਹਨਾਂ ਨੂੰ ਕੋਈ ਕੰਮ ਵਾਸਤੇ ਨਿਕਲਣਾ ਵੀ ਪੈਂਦਾ ਸੀਗਾ ਤਾਂ ਧੁੱਪ ਦੇ ਕਾਰਨ ਉਹਨਾਂ ਦੀ ਸਿਹਤ ਤੇ ਵੀ ਜਿਹੜਾ ਉਹ ਅਸਰ ਪੈਂਦਾ ਸੀਗਾ। ਪਰ ਹੁਣ ਅੱਜ ਦੀ ਬਰਸਾਤ ਤੋਂ ਬਾਅਦ ਲੋਕਾਂ ਦੇ ਚਿਹਰਿਆਂ ਤੇ ਜਿਹੜੀ ਹੈ ਖੁਸ਼ੀ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਬਰਸਾਤ ਹੋਈ ਹੈ। ਪਿਛਲੇ ਕੁਝ ਦਿਨ ਬੇਹੱਦ ਜ਼ਿਆਦਾ ਜਿਹੜੇ ਆ ਉਹ ਗਰਮ ਅਤੇ ਹੁਮਸ ਭਰੀ ਗਰਮੀ ਦੇ ਨਾਲ ਨਿਕਲੇ ਸੀ, ਜਿਸ ਦੇ ਨਾਲ ਬਹੁਤ ਲੋਕ ਬਿਮਾਰ ਵੀ ਪਏ ਸੀ। ਸਿਰਫ ਲੋਕ ਹੀ ਨਹੀਂ, ਪਾਲਤੂ ਜਾਨਵਰ ਵੀ ਜਿਹੜੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਆ, ਉਹ ਵੀ ਬਹੁਤ ਜ਼ਿਆਦਾ ਜਿਹੜੇ ਆ ਉਹ ਬਿਮਾਰ ਚੱਲ ਰਹੇ ਸੀਗੇ। ਤਾਂ ਅੱਜ ਦੀ ਬਰਸਾਤ ਤੋਂ ਬਾਅਦ ਹੁਮਸ ਭਰੀ ਗਰਮੀ ਤੋਂ ਕੁਝ ਰਾਹਤ ਜਿਹੜੀ ਹੈ ਜ਼ਰੂਰ ਮਿਲੇਗੀ ਅਤੇ ਆਉਣ ਵਾਲੇ 2 ਤੋਂ 3 ਦਿਨ ਵੀ ਜਿਹੜੇ ਆ ਇਸੇ ਤਰੀਕੇ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ। ਲੁਧਿਆਣਾ ਸ਼ਹਿਰ ਦੀਆਂ ਇਹ ਤਸਵੀਰਾਂ ਨੇ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੀ ਹੈ ਬਰਸਾਤ ਉਹ ਪਹਿਲਾਂ ਹੀ ਹੋ ਚੁੱਕੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਦੁਪਹਿਰ ਤੋਂ ਬਾਅਦ ਜਿਹੜੀ ਹੈ ਇਹ ਬਰਸਾਤ ਸ਼ੁਰੂ ਹੋਈ ਹੈ ਤੇ ਹੁਣ ਕਿੰਨੀ ਦੇਰ ਤੱਕ ਇਹ ਬਰਸਾਤ ਚੱਲੇਗੀ ਤੇ ਕੀ ਕੀ ਰੰਗ ਇਹ ਬਰਸਾਤ ਦਿਖਾਏਗੀ ਅਤੇ ਮੌਸਮ ਵਿਭਾਗ ਦੀ ਜੋ ਚੇਤਾਵਨੀ ਹੈ ਕਿ ਆਉਣ ਵਾਲੇ 2 ਤੋਂ 3 ਦਿਨ ਜਿਹੜੇ ਇਸੇ ਤਰੀਕੇ ਦੇ ਨਾਲ ਬਰਸਾਤ ਦੇ ਰਹਿਣਗੇ, ਕਿ ਵਾਕਈ ਪੰਜਾਬ ਦੇ ਵਿੱਚ ਹੁਣ ਅਗਲੇ ਦਿਨ ਜਿਹੜੇ ਆ ਠੰਡਕ ਭਰੇ ਰਹਿਣਗੇ ਜਾਂ ਨਹੀਂ ਰਹਿਣਗੇ, ਇਹ ਤਾਂ ਸਮਾਂ ਦੱਸੇਗਾ। ਪਰ ਅੱਜ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਵਾਲੇ ਪਹਿਲੇ ਦਿਨ ਹੀ ਉਹ ਸਾਉਣ ਦੀ ਝੜੀ ਜਿਹੜੀ ਹੈ ਦੇਖਣ ਨੂੰ ਮਿਲ ਚੁੱਕੀ ਹੈ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, ਰੋਜ਼ਾਨਾ Spokesman, ਲੁਧਿਆਣਾ।